ਕੜਾਹ ਪ੍ਰਸ਼ਾਦ ਤੇ ਹਾਵਲ ਪੰਚਾਮ੍ਰਿਤ। ਸਿੱਖ ਮਤ ਦਾ ਮੁੱਖ ਪ੍ਰਸ਼ਾਦ ਜੋ ਅਕਾਲ ਨੂੰ ਅਰਪਣ ਕਰਕੇ ਸੰਗਤ ਵਿੱਚ ਵਰਤਾਈਦਾ ਹੈ। ਕੜਾਹ ਪ੍ਰਸ਼ਾਦ ਬਣਾਉਣ ਅਤੇ ਵਰਤਾਉਣ ਦੀ ਵਿਧੀ ਰਹਿਤਨਾਮਿਆਂ ਵਿੱਚ ਇਸ ਤਰ੍ਹਾਂ ਲਿਖੀ ਹੈ ਕਿ ਦੇਗ ਕਿਵੇਂ ਤਿਆਰ ਕਰਨੀ ਹੈ। ਕੜਾਹ ਪ੍ਰਸ਼ਾਦ ਕਰਨ ਕੀ ਬਿਧ ਸੁਣ ਲੀਜੈ, ਤੀਨ ਭਾਗ ਕੋ ਸਮਸਰ ਲੀਜੈ, ਲੇਪਣ ਆਗੈ ਬਹੁਕਰ ਦੀਜੈ, ਮਾਂਜਨ ਕਰ ਭਾਂਜਨ ਧੋਵੀਜੈ। ਕਰ ਇਸ਼ਨਾਨ ਪਵਿੱਤਰ ਹੋਏ ਬਹਿ, ਵਾਹਿਗੁਰੂ ਬਿਨ ਅਵਰ ਨ ਕਹੈ। ਕਰ ਤਿਆਰ ਚੌਂਕੀ ਪਰ ਧਰੈ, ਚਾਰ ਓਰ ਕੀਰਤਨ ਕਰੈ। ਜੋ ਪ੍ਰਸਾਦ ਕੋ ਬਾਂਟ ਹੈ, ਮਨ ਮੈਂ ਧਾਰੈ ਲੋਭ, ਕਿਸੈ ਥੋੜਾ ਕਿਸੈ ਅਗਲਾ, ਸਦਾ ਰਹਿ ਤਿਸ ਸੋਗ। ਸਭ ਤੋਂ ਪਹਿਲਾਂ ਜੇ ਅੱਧਾ ਕਿਲੋ ਦੀ ਦੇਗ ਬਣਾਉਣੀ ਹੈ, ਤੀਨ ਭਾਗ ਕੋ ਸਮਸਰ ਲੀਜੈ, ਤਾਂ ਅੱਧਾ ਕਿਲੋ ਹੀ ਖੰਡ ਲੈਣੀ ਹੈ, ਅੱਧਾ ਕਿਲੋ ਹੀ ਆਟਾ ਲੈਣਾ ਹੈ। ਜਿੰਨਾ ਘਿਓ ਲੈਣਾ ਓਨੀ ਖੰਡ, ਓਨਾ ਹੀ ਆਟਾ ਲੈਣਾ ਅਤੇ ਚਾਰ ਹਿੱਸੇ ਪਾਣੀ ਪਾਉਣਾ। ਜਿਸ ਤਰ੍ਹਾਂ ਅੱਧਾ ਕਿਲੋ ਦੀ ਦੇਗ ਹੈ ਤੇ ਦੋ ਕਿਲੋ ਪਾਣੀ ਹੈ, ਜੇਕਰ ਕਿਲੋ ਦੀ ਦੇਗ ਹੈ ਤੇ ਚਾਰ ਕਿਲੋ ਪਾਣੀ ਜਲ ਪਾਉਣਾ ਹੈ। ਤੀਨ ਭਾਗ ਕੋ ਸਮਸਰ ਲੀਜੈ, ਇਹਨਾਂ ਨੂੰ ਇੱਕ ਸਮਾਨ ਇੱਕੋ ਜਿਹਾ ਲੈ ਲੈਣਾ ਹੈ। ਜਿੱਥੇ ਦੇਗ ਬਣਾਉਣੀ ਹੈ ਉਹ ਚੁੱਲ੍ਹਾ ਚੌਂਕਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਲੇਪਣ ਆਗੈ ਬਹੁਕਰ ਦੀਜੈ, ਬਹੁਕਰ ਝਾੜੂ ਪੋਚਾ ਮਾਰ ਕੇ। ਮਾਂਜਣ ਕਰ ਭਾਂਜਣ ਧੋਵੀਜੈ, ਜਿਹੜੇ ਭਾਂਡੇ ਵਿੱਚ ਦੇਗ ਬਣਾਉਣੀ ਹੈ ਉਹ ਭਾਂਡਾ ਚੰਗੀ ਤਰ੍ਹਾਂ ਮਾਂਜ ਲੈਣਾ, ਧੋ ਲੈਣਾ। ਜਿਹੜੇ ਸਿੰਘ ਨੇ ਦੇਗ ਬਣਾਉਣੀ ਹੈ, ਸੇਵਾ ਕਰਨੀ ਹੈ, ਕਰ ਇਸ਼ਨਾਨ ਪਵਿੱਤਰ ਹੋਏ ਬਹਿ, ਉਹ ਵੀ ਪਹਿਲਾਂ ਇਸ਼ਨਾਨ ਕਰਕੇ ਪਵਿੱਤਰਤਾ ਦਾ, ਸੁਚਮਤਾ ਦਾ ਧਿਆਨ ਰੱਖ ਕੇ ਦੇਗ ਦੀ ਸੇਵਾ ਕਰੇ। ਦੇਗ ਤਿਆਰ ਕਰਕੇ ਚੌਂਕੀ ਤੇ ਧਰਨੀ ਹੈ, ਹੇਠਾਂ ਨਹੀਂ ਧਰਨੀ। ਕਰ ਤਿਆਰ ਚੌਂਕੀ ਪਰ ਧਰੈ, ਚਾਰ ਓਰ ਕੀਰਤਨ ਕਰੈ। ਪ੍ਰਸ਼ਾਦ ਵੰਡਦੇ ਸਮਿਆਂ ਸਮੇਂ ਮਨ ਵਿੱਚ ਕੋਈ ਤੇਰ ਮੇਰ ਭੇਦਭਾਵ ਨਹੀਂ ਲੈ ਕੇ ਆਉਣਾ। ਮੇਰਾ ਕੋਈ ਆਪਣਾ ਬੈਠਾ ਮੈਂ ਵੱਧ ਦੇ ਦਿਆਂ, ਕੋਈ ਹੋਰ ਹੈ ਉਹਨੂੰ ਘੱਟ ਦੇ ਦਿਆਂ, ਨਹੀਂ। ਜੋ ਪ੍ਰਸਾਦ ਕੋ ਬਾਂਟੈ ਮਨ ਮੈਂ ਧਾਰੈ ਲੋਭ, ਕਿਸੈ ਥੋੜਾ ਕਿਸੈ ਅਗਲਾ, ਸਦਾ ਰਹਿ ਤਿਸ ਸੋਗ। ਜੇਕਰ ਕੋਈ ਇਸ ਤਰ੍ਹਾਂ ਕਰਦਾ ਹੈ ਪ੍ਰਸ਼ਾਦ ਵੰਡਦੇ ਸਮਿਆਂ ਤੇਰ ਮੇਰ, ਤਾਂ ਉਹ ਸਦਾ ਹੀ ਦੁਖੀ ਰਹੇਗਾ, ਉਹ ਸੁੱਖ ਨਹੀਂ ਪਾ ਸਕਦਾ। ਕੜਾਹ ਪ੍ਰਸ਼ਾਦ ਦੀ ਦੇਗ ਕਦੋਂ ਤੇ ਕਿਵੇਂ ਚੱਲੀ? ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇੱਕ ਫਰਸ਼ ਤੇ ਬੈਠਿਆਂ ਨੂੰ ਦੇਗ ਛਕਾ ਕੇ ਤੇਰ ਮੇਰ, ਊਚ ਨੀਚ, ਭੇਦ ਭਾਵ, ਛੂਤ ਛਾਤ ਇਹਨੂੰ ਦੂਰ ਕੀਤਾ, ਜਦੋਂ ਕੋਈ ਕਿਸੇ ਨਾਲ ਬਹਿ ਕੇ ਖਾ ਕੇ ਰਾਜੀ ਨਹੀਂ ਸੀ। ਤਾਂ ਇਸ ਤਰ੍ਹਾਂ ਇਹ ਦੇਗ ਛਕਾ ਕੇ ਵੀ ਸਾਰੇ ਇੱਕੋ ਪਰਮੇਸ਼ਰ ਦੇ ਮਨੁੱਖ ਨੇ, ਸਾਰੇ ਗੁਰ ਭਾਈ ਆ। ਪੰਚਾਮ੍ਰਿਤ ਵੀ ਕਿਹਾ ਜਾਂਦਾ ਹੈ। ਭਾਈ ਗੁਰਦਾਸ ਜੀ ਦੇ ਬਚਨ ਨੇ, ਖੰਡ ਘ੍ਰਿਤ ਚੂਨ ਜਲ ਪਾਵਕ ਇਕੱਤਰ ਭਏ, ਪੰਚ ਮਿਲ ਪ੍ਰਗਟ ਪੰਚਾਮ੍ਰਿਤ ਪ੍ਰਗਾਸ ਹੈ। ਖੰਡ, ਘਿਓ, ਆਟਾ, ਜਲ ਤੇ ਅੱਗ, ਇਹਨਾਂ ਦੇ ਪੰਜਾਂ ਦੇ ਮਿਲਾਪ ਤੋਂ ਤਿਆਰ ਹੁੰਦੀ ਹੈ ਦੇਗ। ਇਸ ਕਰਕੇ ਪੰਚਾਮ੍ਰਿਤ ਵੀ ਕਿਹਾ ਜਾਂਦਾ। ਤਿਹਾਵਲ ਖੰਡ, ਆਟਾ, ਘਿਓ ਤਿੰਨਾਂ ਤੋਂ ਬਣਦੀ ਹੈ, ਤਿਹਾਵਲ ਵੀ ਕਿਹਾ ਜਾਂਦਾ ਹੈ। ਕੜਾਹ ਪ੍ਰਸ਼ਾਦ, ਉਹ ਪ੍ਰਸ਼ਾਦ ਜਿਹੜਾ ਕੜਾਹੀ ਜਾਂ ਕੜਾਹੀ ਵਿੱਚ ਬਣਦਾ ਹੈ, ਉਹਨੂੰ ਕੜਾਹ ਪ੍ਰਸ਼ਾਦ ਕਿਹਾ ਜਾਂਦਾ ਹੈ। ਕੋਲ ਜਪਜੀ ਸਾਹਿਬ ਦਾ ਪਾਠ ਕਰੇ ਸਿੰਘ, ਜੇਕਰ ਚੌਪਈ ਸਾਹਿਬ ਦਾ ਹੋ ਸਕੇ ਉਹ ਵੀ ਨਾਲ ਕਰੇ, ਮੂਲ ਮੰਤਰ ਦਾ ਪਾਠ ਕਰੇ, ਵਾਹਿਗੁਰੂ ਦਾ ਸਿਮਰਨ ਕਰੇ। ਇਸ ਤਰ੍ਹਾਂ ਜਿਹੜੀ ਦੇਗ ਹੈ ਕੜਾਹ ਪ੍ਰਸ਼ਾਦ ਦੀ, ਉਹ ਤਿਆਰ ਕਰਨੀ ਹੈ।